ਨਹੀਂ, ਫਿਰ ਤੁਸੀਂ ਦਿਮਾਗ 'ਚ ਰੱਖੀ ਬੈਠੇ ਸੀ ਨਾ ਇਹ ਗੱਲ, ਤੁਹਾਡੇ ਅੰਦਰ ਵੀ ਲਾਗ ਡਾਟ ਹੈਗੀ ਹੈ, ਮਤਲਬ ਪਹਿਲਾਂ ਹੀ ਆਲਰੇਡੀ।
ਮੱਕੜ ਸਾਹਿਬ, ਮੱਕੜ ਸਾਹਿਬ ਪਹਿਲਾਂ ਇਹ ਮੈਂ ਤਾਂ ਬਾਅਦ
ਜੇ ਘੋੜਾ ਜਿੱਤ ਜਾਂਦਾ ਫਿਰ ਕੋਈ ਮਸਲਾ ਨਹੀਂ ਸੀ।
ਜਿੱਤਣ ਦੀ ਗੱਲ ਨਹੀਂ ਸੀ, ਉਹੀ ਤਾਂ ਗੱਲ ਕਰਦੇ ਆ, ਘੋੜਾ ਹਰ ਵੀ ਜਾਂਦਾ, ਘੋੜਾ ਦੂਜੇ ਤੇ ਵੀ ਆ ਜਾਂਦਾ।
ਨਹੀਂ ਬਾਬਾ ਜੀ, ਹੁਣ ਗੱਲ ਲੈ ਲਓ ਮੇਰੀ ਇੱਕ, ਮੈਂ ਬਹੁਤ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ।
ਜੇ ਜਿੱਤ ਜਾਂਦਾ ਪੰਜਾਬ ਸ਼ਿੰਗਾਰ, ਦੂਜੇ ਤੇ ਆ ਜਾਂਦਾ, ਤੀਜੇ ਤੇ ਆ ਜਾਂਦਾ, ਫਿਰ ਤੁਸੀਂ ਚੁੱਪ ਹੋ ਜਾਣਾ ਸੀ, ਫਿਰ ਤਾਂ ਬੋਲਣਾ ਹੀ ਨਹੀਂ ਸੀਗਾ। ਜਿਹੜੀ ਅੱਜ ਤੁਸੀਂ ਗੱਲਾਂ ਕਰ ਰਹੇ ਹੋ, ਜਿੰਨਾ ਤੁਸੀਂ ਇਲਜ਼ਾਮ ਉਹਨਾਂ ਨੇ ਤੁਹਾਡੇ ਤੇ ਲਾਤੇ ਜਾਂ ਚੈਲੰਜ ਕਰਤਾ, ਤੁਸੀਂ ਹੁਣ ਉਹਨਾਂ ਬਾਰੇ ਗੱਲ ਕਰ ਰਹੇ ਹੋ, ਇਹਦਾ ਮਤਲਬ ਅੰਦਰ ਹੀ ਅੰਦਰ ਤੁਹਾਡੇ ਅੱਗ ਧੁਖੀ ਜਾਂਦੀ ਧੁਖੀ ਜਾਂਦੀ, ਉਹ ਦੋ ਧਿਰਾਂ ਬਣਨ ਵਾਲੀ ਗੱਲ ਹੀ ਹੋ ਗਈ ਨਾ ਇਹ।
ਦੇਖੋ, ਮੈਂ ਪਾਣੀ ਦੀ ਚੁਗਲੀ ਚੱਕ ਕੇ ਸਹੁੰ ਖਾਧੀ, ਮੇਰੇ ਮਨ 'ਚ ਗੁੱਸਾ ਨਹੀਂ ਕਿਸੇ ਪ੍ਰਤੀ, ਮੈਂ ਹੱਟ ਹੋਇਆ ਯਾਰ ਗੈਰੀ ਨੇ ਇਹ ਝੂਠੀ ਗੱਲ ਕਹੀ ਆ। ਗੈਰੀ ਕੋਲੇ ਘੋੜਾ ਸੀ ਦਰੋਣਾ, ਉਹ ਤਾਂ ਇਹਨੇ ਪੈਸਿਆਂ ਦੇ ਲਾਲਚ 'ਚ ਪਹਿਲਾਂ ਵੇਚ ਲਿਆ। ਉਹ ਘੋੜਾ ਸੀ ਪੰਜਾਬ 'ਚ ਬਰੀਡਿੰਗ ਕਰਨ ਵਾਲਾ, ਇਹਨੇ ਦੇਤਾ ਪੂਨੇ। ਉਹ ਘੋੜਾ ਦਿਲਬਾਗ ਦੇਵਰਾਜ ਨੂੰ ਟੱਕਰ ਦੇਣ ਵਾਲਾ ਘੋੜਾ ਸੀ, ਇਹਨੇ ਡੇਢ ਦੋ ਕਰੋੜ ਦੀ ਵੇਚ ਲਿਆ ਉਹ ਜ਼ਿਆਦਾ। ਅੱਜ ਉਹ ਵੀਹ ਕਰੋੜ ਦਾ ਘੋੜਾ ਸੀ, ਅੱਜ ਜਿੰਨੇ ਖੜੇ ਆ ਉਹਨਾਂ ਨਾਲ ਧੱਕਾ ਹੀ ਕਰੀ ਜਾਂਦਾ। ਫਿਰ ਦਰੋਣੇ ਤੋਂ ਬਾਅਦ ਦਸ ਕਿਤੇ ਪੰਦਰਾਂ ਲੱਗਿਆ। ਜੇ ਅੱਜ ਗੈਰੀ ਦਰੋਣਾ ਰੱਖ ਲੈਂਦਾ, ਕਿੰਨੀ ਕਿਸਾਨਾਂ ਦੇ ਘਰੇ ਉਹਦੇ ਬੱਚੇ ਖੜੇ ਹੁੰਦੇ।
ਹੂੰ।